ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ ਰਾਮਪੁਰਾ, ਜਿਹੜੀ ਕਿ ਮਹੀਨੇ ਦੇ ਵਿੱਚ ਇੱਕ ਵਾਰੀ ਲੱਗਦੀ ਆ ਤੇ ਹਰੇਕ ਮਹੀਨੇ ਦੀ ਇਹ 1 ਤਰੀਕ ਨੂੰ ਪੱਕੀ ਮੰਡੀ ਲੱਗਦੀ ਹੈਗੀ। ਤੇ ਸਪੈਸ਼ਲ ਇਹ ਮੱਝਾਂ ਦੀ ਮੰਡੀ ਹੈਗੀ। ਸਪੈਸ਼ਲ ਇਸ ਮੰਡੀ ਦੇ ਉੱਤੇ ਮੱਝਾਂ ਟੌਪ ਦੀਆਂ ਸ਼ੌਕੀਨ ਚੰਗੇ ਦੁੱਧ ਵਾਲੀਆਂ ਝੋਟੀਆਂ ਦੇ ਲਈ ਮਸ਼ਹੂਰ ਆ ਇਹ ਮੰਡੀ। ਗਾਵਾਂ ਵੀ ਵਿੱਚ ਆ ਜਾਂਦੀਆਂ, ਕੋਈ ਟਾਵਾਂ ਵਿੱਚ ਗਾਵਾਂ ਆ ਜਾਂਦੀਆਂ। ਚਲੋ ਵੈਸੇ ਇਹ ਸਪੈਸ਼ਲ ਮੱਝਾਂ ਦੀ ਮੰਡੀ ਹੈਗੀ। ਤੇ ਬਾਕੀ ਸਪੈਸ਼ਲ ਮੱਝਾਂ ਦੀ ਮੰਡੀ ਲਾ ਲਈਏ ਆਪਾਂ ਜਿਵੇਂ ਧਨੌਲਾ, ਮੌੜ, ਇਹ ਤਿੰਨ ਮੰਡੀਆਂ ਸਪੈਸ਼ਲ ਮੱਝਾਂ ਦੀਆਂ ਤੇ ਇਹ ਰਾਮਪੁਰਾ ਮੰਡੀ ਮੱਝਾਂ ਦੀ ਸਪੈਸ਼ਲ ਮੰਡੀ ਹੈਗੀ। ਤੇ ਮਾਲ ਅੱਜ ਬਹੁਤ ਪਹੁੰਚਿਆ ਹੋਇਆ ਹੈਗਾ, ਤੁਸੀਂ ਮਾਹੌਲ ਦੇਖ ਸਕਦੇ ਹੋ, ਗਾਹਕ ਵੀ ਬਹੁਤ ਫਿਰਦਾ। ਸਵੇਰ ਦਾ ਮਾਹੌਲ ਆ 12 ਕੁ ਵਜੇ ਦਾ ਤੇ ਸੌਦੇ ਕੁਛ ਹੋ ਵੀ ਗਏ ਆ, ਕੁਛ ਅਜੇ ਚੱਲੀ ਜਾਂਦੇ ਆ। ਬਾਕੀ ਸ਼ਾਮ ਨੂੰ ਪੜਾਕੇ ਪੈਣੇ ਹੁੰਦੇ ਆ, ਕਿਉਂਕਿ ਰੇਟ ਹਜੇ ਸਵੇਰੇ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਗਾ। ਤੇ ਜਿਹੜੀ ਕੋਈ ਭਾਅ ਸਿਰ ਨਾਲ ਬਣਦੀ ਆ ਜਾਂ ਮਾਲ ਕੋਈ ਪਸ਼ੂ ਚੰਗਾ ਹੁੰਦਾ, ਉਹਦੇ ਸੌਦੇ ਹੋਈ ਵੀ ਜਾਂਦੇ ਹੈਗੇ। ਤੇ ਮਾਹੌਲ ਤੁਸੀਂ ਸਾਰਾ ਦੇਖ ਸਕਦੇ ਹੋ, ਤੁਹਾਨੂੰ ਸਾਰਾ ਆਪਾਂ ਓਵਰਵਿਊ ਦਿਖਾ ਰਹੇ ਹਾਂ ਮੰਡੀ ਦਾ। ਅੱਜ 1 ਤਰੀਕ ਫਰਵਰੀ, ਦੂਜਾ ਮਹੀਨਾ 2026, ਨਵੇਂ ਸਾਲ ਦੀ ਇਹ ਦੂਜੀ ਮੰਡੀ ਹੈਗੀ। ਤੇ ਮੰਡੀ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੇ ਚੰਗੇ ਪਸ਼ੂ ਪਹੁੰਚਦੇ ਹੈਗੇ ਮੰਡੀ ਦੇ ਉੱਤੇ। ਕਿਸੇ ਵੀ ਤਰ੍ਹਾਂ ਤੁਸੀਂ ਚੰਗੇ ਦੁੱਧ ਵਾਲੀ ਮੱਝ ਜਾਂ ਸ਼ੌਕੀਨ ਤੁਸੀਂ ਝੋਟੀ ਲੈਣੀ ਹੈ ਤੇ ਇਸ ਮੰਡੀ ਦੇ ਉੱਤੇ ਪਹੁੰਚ ਕੇ ਤੁਸੀਂ ਖਰੀਦ ਸਕਦੇ ਹੋ। ਖਰੀਦਣੀ ਆਪਦੀ ਤਸੱਲੀ ਨਾਲ ਆ ਜਾਂ ਕੋਈ ਜਾਣਕਾਰ ਬੰਦਾ ਨਾਲ ਲੈ ਕੇ ਆਇਆ ਕਰੋ, ਕਿਉਂਕਿ ਠੱਗੀ ਠੋਰੀ ਵੀ ਬਹੁਤ ਚੱਲਦੀ ਆ। ਜਿਹੜਾ ਬੰਦਾ ਅਣਜਾਣ ਹੁੰਦਾ, ਉਹਦੇ ਨਾਲ ਠੱਗੀ ਹੋਣ ਦਾ ਵੀ ਡਰ ਰਹਿੰਦਾ ਹੈਗਾ, ਕਿਉਂਕਿ ਤੁਸੀਂ ਪੈਸੇ ਲਾਉਣੇ ਆ ਤੇ ਇਸੇ ਲਈ ਤੁਸੀਂ ਕੋਈ ਜਾਣਕਾਰ ਬੰਦਾ ਨਾਲ ਜ਼ਰੂਰ ਲੈ ਕੇ ਆਇਆ ਕਰੋ ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਮਾਲ ਖਰੀਦਿਆ ਕਰੋ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਮੰਡੀ ਤੇ ਤੁਹਾਨੂੰ ਆਪਾਂ ਮੱਝਾਂ ਗਾਵਾਂ ਤੁਹਾਨੂੰ ਦਿਖਾਵਾਂਗੇ ਮਿਕਸ, ਤੇ ਗਰਲੈਂਡੋ ਤੁਹਾਨੂੰ ਆਪਾਂ ਇੱਕ ਗਾਂ ਦਿਖਾਵਾਂਗੇ ਬਹੁਤ ਚੰਗੀ, ਬਾਕੀ ਮੱਝਾਂ ਝੋਟੀਆਂ ਦਿਖਾਵਾਂਗੇ। ਬਾਕੀ ਮੰਡੀ 'ਚ ਤੁਰ ਫਿਰ ਕੇ ਮੰਡੀ ਦਾ ਤੁਹਾਨੂੰ ਆਪਾਂ ਮਾਹੌਲ ਵੀ ਦਿਖਾਵਾਂਗੇ ਵੀ ਕਿਹੋ ਜਿਹੇ ਪਸ਼ੂ ਆਏ ਆ, ਕਿਹੋ ਜਿਹਾ ਗਾਹਕ ਆ, ਕੀ ਮਾਹੌਲ ਆ, ਉਹ ਵੀ ਤੁਰ ਫਿਰ ਕੇ ਦਿਖਾਉਣਾ ਜ਼ਰੂਰੀ ਆ। ਤੇ ਕਿਉਂਕਿ ਰੇਟ ਡਿਟੇਲ ਪਸ਼ੂ ਦੀ ਉਹ ਤਾਂ ਤਕਰੀਬਨ ਹਰੇਕ ਵੀਡੀਓ ਦੇ ਵਿੱਚ ਹਰੇਕ ਚੈਨਲ ਤੇ ਹੁੰਦੀ ਹੋਈ ਆ, ਤੇ ਮੰਡੀ ਦਾ ਮਾਹੌਲ ਵੀ ਦਿਖਾਉਣਾ ਜ਼ਰੂਰੀ ਹੁੰਦਾ ਗਾ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਸ਼ੁਰੂਆਤ ਕਰਦੇ ਹਾਂ ਵੀਡੀਓ ਦੀ। ਆਪਾਂ ਇੱਕ ਗਰਲੈਂਡੋ ਨਸਲ ਦੇ ਵਿੱਚ ਪੈਂਦੀ ਗਾਂ ਦਿਖਾਉਣੇ ਆਗੇ, ਬਹੁਤ ਚੰਗੀ ਆ, ਟਾਵਾਂ ਟਾਵਾਂ ਹੀ ਨਿਕਲਦੀਆਂ ਇਹੋ ਜਿਹੀਆਂ। ਦੇਖੋ, ਬਾਕੀ ਆਪਾਂ ਇਹਦੀ ਡਿਟੇਲ ਲੈ ਲਾਂਗੇ ਬਾਈ ਤੋਂ, ਕੀ ਡਿਟੇਲ ਆ ਗਈ। ਬਹੁਤ ਚੰਗੀ ਆ ਗਈ, ਚੰਗਾ ਕੱਦ ਕਾਠ ਆ, ਵੇਲ ਚੰਗੀ ਐ, ਲੇਵਾ ਸੋਹਣਾ ਹੈ,
ਬੜੀ ਦੂਰ ਉੱਡਦਾ ਸੀਗਾ।
ਹਰ ਪੱਖ ਤੋਂ ਬਣਤਰ ਬਹੁਤ ਚੰਗੀ ਹੈ ਜੀ, ਬਹੁਤ ਸੋਹਣੀ ਆ। ਕਦੇ ਕਦੇ ਟਾਵਾਂ ਹੀ ਦੇਖਣ ਨੂੰ ਮਿਲਦੀਆਂ ਗੀਆਂ ਇਹੋ ਜਿਹੀਆਂ ਗਾਵਾਂ।
ਤੇ ਤੁਸੀਂ ਲੇਵਾ ਦੇਖ ਸਕਦੇ ਹੋ ਇਹਦਾ, ਥਣ ਦੇਖ ਸਕਦੇ ਹੋ, ਥਣਾਂ ਦੇ ਵਿੱਚ ਵਿੱਥੀ ਦੇਖ ਸਕਦੇ ਹੋ ਇਹਦੇ ਕਿੰਨੀ ਹੈਗੀ। ਅਡਰ ਮੂਹਰ ਨੂੰ ਵੀ ਚੰਗਾ ਹੈ, ਫੇਸ ਦੇਖ ਸਕਦੇ ਹੋ ਤੇ ਕਲਰ ਪ੍ਰਿੰਟ ਬਹੁਤ ਵਧੀਆ ਹੈਗਾ। ਬੈਕ ਸਾਈਡ ਤੋਂ ਅਡਰ ਦੇਖ ਸਕਦੇ ਹੋ, ਅਡਰ ਬਹੁਤ ਵਧੀਆ ਹੈਗਾ ਤੇ ਇਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ, ਕੱਦ ਕੁੱਦ ਵੀ ਚੰਗਾ ਹੈਗਾ ਪੂਰਾ। ਲੇਵਾ ਤੁਸੀਂ ਦੁਬਾਰੇ ਦੇਖ ਸਕਦੇ ਹੋ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਜੀ ਤੇ ਡਿਟੇਲ ਲੈਂਦੇ ਆ ਜੀ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਨਾਂ ਦੱਸ ਦਿਓ।
ਬਲਦੇਵ ਸਿੰਘ ਜੀ।
ਪਿੰਡੋਂ ਕਿਹੜੇ ਆਏ ਹੋ?
ਪਿੰਡ ਜੀਤਵਾਲ, ਮੋਗਾ।
ਮੋਗਾ ਜ਼ਿਲ੍ਹਾ?
ਹਾਂਜੀ।
ਠੀਕ ਆ, ਤੇ ਘਰੇਲੂ ਹੀ ਆ ਬਾਈ ਇਹ?
ਘਰੇਲੂ ਆ ਜੀ।
ਠੀਕ ਆ, ਵਪਾਰ ਦਾ ਤਾਂ ਨਹੀਂ ਕੋਈ ਕੰਮ?
ਨਹੀਂ ਜੀ।
ਠੀਕ ਆ, ਤੇ ਇਹ ਵਹਿੜ ਬਾਈ ਗਰਲੈਂਡੋ ਨਸਲ 'ਚ ਪੈਂਦੀ ਆ ਨਾ?
ਹਾਂਜੀ ਹਾਂਜੀ।
ਠੀਕ ਆ, ਤੇ ਸੂਆ ਕਿਹੜਾ ਇਹਦਾ?
ਦੂਜਾ ਜੀ।
ਦੂਜਾ ਸੂਆ, ਠੀਕ ਆ।
ਪਹਿਲੇ ਸੂਏ 24 ਕਿਲੋ ਦੁੱਧ ਚੋਇਆ।
ਪਹਿਲੇ ਸੂਏ?
ਹਾਂਜੀ।
ਆਪਣੇ ਕੋਲੇ ਹੀ ਸੀ?
ਆਪਣੇ ਕੋਲ।
ਠੀਕ ਆ, ਤੇ ਇਸ ਵਾਰ ਹੁਣ ਇਹਦੇ ਦਿਨ ਕਿੰਨੇ ਕੁ ਪਏ ਹੈਗੇ?
16 ਤਰੀਕ ਨੂੰ ਲੱਗਾ ਜੀ।
16 ਤਰੀਕ ਨੂੰ ਦਿਨ ਪੂਰੇ ਹੋਣੇ ਆ।
ਨੌਵਾਂ ਮਹੀਨਾ ਲੱਗਾ ਜੀ, 14-15 ਦਿਨ ਲਊ।
14-15 ਦਿਨ ਹਜੇ ਪਏ ਆ।
ਹਾਂਜੀ।
ਠੀਕ ਆ, ਲੇਵਾ ਹੁਣ ਵੀ ਬਹੁਤ ਚੰਗਾ ਤਿਆਰ ਆ ਨਾ?
ਹਾਂਜੀ, 30 ਲੀਟਰ ਦੁੱਧ ਚਵਾਊਗੀ ਜੀ ਐਤਕੀ।
ਇਸ ਵਾਰ 30 ਦੇਣਾ ਚਾਹੀਦਾ ਹੈ ਨਾ?
ਹਾਂਜੀ। ਹਾਂਜੀ।
ਬਾਕੀ ਕੱਦ ਕੁੱਦ ਚੰਗਾ ਹੈ ਨਾ?
ਇੱਕ ਨੰਬਰ ਹੈ ਜੀ।
ਤੇ ਉਹ ਚੋਣ ਚਾਣ ਚ ਬਾਈ ਕਿਵੇਂ ਹੈਗੀ?
ਪੂਰੀ ਠੰਡੀ ਹੈ ਜੀ, ਨਿਆਣਾ ਕਰਦੇ ਆਂ ਬਿਲਕੁਲ।
ਠੀਕ ਆ, ਲੱਤ ਸਾਰ ਵਾਲਾ ਕੋਈ ਕੰਮ ਨਹੀਂ?
ਬਿਲਕੁਲ ਨਹੀਂ, ਬਿਲਕੁਲ ਨਹੀਂ।
ਠੀਕ ਆ, ਥਣਾਂ ਥੁਣਾ ਨੂੰ ਕਿਵੇਂ ਹੈਗੀ?
ਓਕੇ ਓਕੇ ਜੀ।
ਓਕੇ ਜਮਾ।
Full guarantee.
ਤੇ ਆਪਾਂ ਮੁੱਲ ਕਿੰਨਾ ਰੱਖਦੇ ਆ ਇਹਦਾ?
1.5 ਲੱਖ ਦੀ ਦੇਣੀ ਹੈ ਜੀ।
ਦੇਣੀ ਹੈ ਕਿ ਮਾਣ ਤਾਣ ਹੋ ਜੂ ਵਿੱਚੋਂ?
ਮਾੜਾ ਮੋਟਾ ਕਰ ਦਿਆਂਗੇ।
ਮਾਣ ਤਾਣ ਹੋ ਜਾਊਗਾ। ਠੀਕ ਆ, ਤੇ ਨੰਬਰ ਬੋਲਿਓ ਆਪਣਾ।
94175।
ਹਾਂਜੀ।
55890।
94175।
ਹਾਂਜੀ, 55890।
55800 90।
90।
ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਜੇ ਕਈ ਵਾਰੀ ਇੱਥੇ ਵਿਕਦੀ ਹੈ ਤਾਂ ਠੀਕ ਆ, ਤੇ ਨਹੀਂ ਤੁਸੀਂ ਬਾਈ ਨਾਲ ਗੱਲਬਾਤ ਕਰਕੇ, ਨੰਬਰ ਤੁਹਾਨੂੰ ਦੇਤਾ, ਇਸ ਨੰਬਰ ਦੇ ਉੱਤੇ ਕਾਲ ਕਰਕੇ ਤੇ ਤੁਸੀਂ ਕਨਫਰਮ ਕਰ ਸਕਦੇ ਹੋ ਸਾਰਾ ਕੁਝ ਤੇ ਆਪਦੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਗਾਂ ਨੂੰ ਖਰੀਦ ਸਕਦੇ ਹੋ। ਬਾਕੀ ਮਿੱਤਰੋ, ਅੱਗੇ ਤੁਸੀਂ ਮੰਡੀ ਦਾ ਮਾਹੌਲ ਵੀ ਦੇਖ ਸਕਦੇ ਹੋ। ਸਪੈਸ਼ਲ ਇਹ ਮੱਝਾਂ ਦੀ ਮੰਡੀ ਆ ਤੇ ਮੱਝਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਆਉਂਦੀਆਂ ਗਈਆਂ ਤੇ ਮੰਡੀ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਆਪਾਂ ਇੱਕ ਝੋਟੀ ਦਿਖਾਉਂਦੇ ਆ, ਤਾਜੀ ਸੂਈ ਹੈ। ਅਡਰ ਬਹੁਤ ਚੰਗਾ ਹੈਗਾ, ਬੈਕ ਸਾਈਡ ਨੂੰ ਅਡਰ ਬਹੁਤ ਆ, ਕੱਦ ਕਾਠ ਦਰਮਿਆਨੇ ਦੇ ਵਿੱਚ ਹੈ ਤੇ ਪਰ ਚੜਾਈ ਚੜੂਈ ਬਹੁਤ ਹੈਗੀ ਪਿੱਠ ਪੁੜੇ ਦੀ। ਤੇ ਅਡਰ ਬੈਕ ਸਾਈਡ ਨੂੰ ਵੀ ਦੇਖ ਸਕਦੇ ਹੋ ਚੰਗਾ ਹੈ।
ਤੇ ਸਿੰਗ ਇੱਕ ਤਾਂਹ ਨੂੰ ਆ ਤੇ ਇੱਕ ਥੱਲੇ ਨੂੰ ਆ, ਜਿਵੇਂ ਢਾਕ ਤਲਵਾਰੀ ਕਹਿ ਦਿੰਦੇ ਹੈਗੇ। ਤੇ ਅਡਰ ਦੇਖ ਸਕਦੇ ਹੋ ਮੂਹਰ ਨੂੰ ਤੇ ਬੈਕ ਨੂੰ ਵੀ ਆ ਦੇਖ ਸਕਦੇ ਹੋ ਤੁਸੀਂ। ਵੈਸੇ ਅੱਖੜ ਲੱਗਿਆ ਹੋਣਾਗਾ, ਪਰ ਫੇਰ ਵੀ ਲੇਵਾ ਪਿੱਛੇ ਨੂੰ ਵਧੀਆ ਦਿਖਾਉਂਦੀ ਆ ਜੀ, ਦੇਖ ਸਕਦੇ ਹੋ। ਜੈਡ ਬਲੈਕ ਆ ਤੇ ਆ ਇਹਦਾ ਬੱਚਾ ਖੜਾ ਗਾ ਤੇ ਫੇਸ ਤੁਸੀਂ ਦੇਖ ਸਕਦੇ ਹੋ।
22 ਦਿਨ ਹੋਏ ਆ ਸੂਈ ਨੂੰ।
ਕਿਹੜੇ ਪਿੰਡੋਂ ਆਏ ਬਾਈ?
ਲਹਿਰਾ ਖਾਨਾ ਜੀ।
ਲਹਿਰਾ ਖਾਨਾ।
ਹਾਂਜੀ।
18 ਕਿਲੋ ਦੁੱਧ ਦਿੰਦੀ ਆ ਬਾਈ, 18 ਕਿਲੋ, 18 ਲੀਟਰ ਆ ਡੱਬੇ ਮਾਰ ਹੈ ਬਾਈ।
ਜ਼ਿਲ੍ਹਾ ਕਿਹੜਾ ਪੈ ਜਾਂਦਾ?
ਬਠਿੰਡਾ, ਬਠਿੰਡਾ ਜੀ।
ਜ਼ਿਲ੍ਹਾ ਕਿਹੜਾ? ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਜੀ।
ਠੀਕ ਆ। ਤੇ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਜੀ 20-22 ਦਿਨ ਸੂਈ ਨੂੰ ਜੀ।
20-22 ਦਿਨ।
ਹਾਂਜੀ ਹਾਂ, ਦੁੱਧ ਤੇ ਪੀਕ ਤੇ ਆਈ ਫੁੱਲ ਤੇ।
ਤੇ ਹੁਣ ਦੁੱਧ ਤਾਂ ਫਿਰ ਤਿਆਰ ਹੋਊ ਨਾ? ਕਿੰਨਾ ਹੁਣ?
ਇਹ ਥੱਲੇ 18 ਕਿਲੋ ਖੁੱਲਾ ਦੁੱਧ ਆ ਜੀ, ਝੱਗ ਮਾਰ ਕੇ 19 ਕਿਲੋ ਦੁੱਧ ਹੋਊ।
18 ਕਿਲੋ। ਠੀਕ ਆ। ਤੇ ਫਿਰ ਜੇ ਕਿਸੇ ਨੇ ਵੀ ਚੋ ਕੇ ਲਿਆਣੀ ਹੋਵੇ ਕਈ ਘਰੋਂ ਲਿਆ ਸਕਦਾ?
ਚੋ ਕੇ ਵੀ ਲਿਜਾ ਸਕਦਾ ਜੀ ਘਰੋਂ। ਹਾਂਜੀ ਹਾਂਜੀ।
ਠੀਕ ਆ। ਤੇ ਬੱਚਾ ਕੀ ਆ?
ਬੱਚਾ ਕੱਟਾ ਜੀ ਮਗਰ, 22 ਦਿਨਾਂ ਦਾ ਕੱਟਾ ਜੀ ਇਹਦੇ ਮਗਰ।
22 ਦਿਨਾਂ ਦਾ।
ਹਾਂਜੀ, 20-22 ਦਿਨ ਹੋਏ ਜੀ ਸੂਈ ਨੂੰ।
ਠੀਕ ਆ। ਤੇ ਝੋਟੀ ਦਾ ਸੂਆ ਦੂਜਾ ਗਾ?
ਹਾਂਜੀ, ਦੂਜਾ ਸੂਆ ਜੀ।
ਠੀਕ ਆ। ਤੇ ਤਸੱਲੀ ਕਰਕੇ ਲੈ ਜੇ ਕੋਈ?
ਹਾਂਜੀ ਹਾਂਜੀ, ਤਸੱਲੀ ਕਰਕੇ ਲਿਆਓ ਜੀ।
ਠੀਕ ਆ। ਥਣਾ ਥੁਣਾ ਅੰਨੋਂ ਕਿਵੇਂ ਆ?
ਹਾਂਜੀ, ਥਣਾ ਥੁਣਾ ਨੂੰ ਓਕੇ ਹੈ ਜੀ, ਇੱਕ ਮੱਝ ਨਹੀਂ ਆਈ ਹੋਣੀ ਇਹ ਜੀ।
ਜਮਾ ਓਕੇ ਆ। ਠੀਕ ਆ। ਤੇ ਆਪਣਾ ਵਪਾਰ ਦਾ ਕੰਮ ਆ ਕਿ ਇਹ ਵੀ ਘਰੇਲੂ ਆ?
ਹਾਂਜੀ। ਨਹੀਂ ਜੀ, ਘਰੇਲੂ ਮੱਝ ਆ ਜੀ ਆਪਣੀ।
ਅੱਛਾ, ਘਰੇਲੂ ਹੀ ਆ।
ਹਾਂਜੀ ਹਾਂਜੀ।
ਠੀਕ ਆ। ਤੇ ਮੁੱਲ ਕਿੰਨਾ ਕਰਦੇ ਆਪਾਂ?
ਮੁੱਲ 1.40 ਕਰਦੇ ਜੀ।
ਮੁੱਲ 1.40।
ਹਾਂਜੀ।
ਤੇ ਬਸ ਹਾਂ ਨਾ ਕਿੰਨੇ ਦੀ ਆ?
ਯੈਸ ਨੋ 1.30 ਦੀ ਹੈ ਜੀ।
1.30 ਦੀ ਆ।
ਹਾਂਜੀ
ਠੀਕ ਆ। ਬਾਕੀ ਮਾੜਾ ਮੋਟਾ ਹੋ ਜੂ ਮੌਕੇ ਤੇ ਹਨਾ ਹੋਰ?
ਹਾਂਜੀ, ਕੋਈ ਨਾ ਮਾਨ ਤਾਨ ਕਰ ਦਾਂਗੇ ਜੀ।
ਠੀਕ ਆ। ਨੰਬਰ ਬੋਲ ਦੇ ਬਾਈ।
ਨੰਬਰ ਬੋਲ ਦੇ ਯਾਰ।
94786
94786 69607।
69607। 7 ਜੀ।
ਇੱਕ ਵਾਰੀ ਦੁਬਾਰੇ ਬੋਲ ਦੀ।
94786 ਜੀ, 69607।
ਹਾਂਜੀ, ਠੀਕ ਆ। ਲਓ ਵੀ ਦੋਸਤੋ, ਇਸ ਨੰਬਰ ਤੇ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ ਜੇ ਤੁਹਾਨੂੰ ਝੋਟੀ ਫਿੱਟ ਬਹਿੰਦੀ ਆ ਤਾਂ। ਤੇ ਮੰਡੀ ਤੇ ਆਈ ਹੋਈ ਆ ਰਾਮਪੁਰੇ, ਤੇ ਇੱਥੇ ਵਿਕ ਵੀ ਸਕਦੀ ਆ, ਤੇ ਨਹੀਂ ਜਿਹਨੂੰ ਵੀ ਫਿੱਟ ਬਹਿੰਦੀ ਆ ਤੁਸੀਂ ਕਾਲ ਕਰ ਸਕਦੇ ਹੋਗੇ। ਦੇਖ ਸਕਦੇ ਹੋ, ਤਿਆਰੀ ਫੁੱਲ ਤਸੱਲੀ ਕਰਕੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਤੇ ਅੱਗੇ ਤੁਸੀਂ ਮੰਡੀ ਦਾ ਮਾਹੌਲ ਦੇਖ ਸਕਦੇ ਹੋ। ਮਾਲ ਅੱਜ ਬਹੁਤ ਪਹੁੰਚਿਆ ਹੋਇਆ ਗਾ। ਵੈਸੇ ਤਾਂ ਹਰੇਕ ਵਾਰੀ ਮਾਲ ਬਹੁਤ ਆਉਂਦਾ ਗਾ। ਦੇਖੋ, ਕਿਸੇ ਤਰ੍ਹਾਂ ਦਾ ਵੀ ਮਾਲ ਖਰੀਦਣਾ ਤੇ ਤੁਹਾਨੂੰ ਮੰਡੀ ਤੋਂ ਹਰੇਕ ਤਰ੍ਹਾਂ ਦਾ ਮਾਲ ਮਿਲ ਜੂਗਾ, ਪਰ ਖਰੀਦਣਾ ਤੁਸੀਂ ਆਪਦੀ ਜ਼ਿੰਮੇਵਾਰੀ ਤੇ ਹੈ, ਤੇ ਕਿਉਂਕਿ ਮਾਲ ਹਰੇਕ ਤਰ੍ਹਾਂ ਦਾ ਹੀ ਹੁੰਦਾ ਗਾ। ਵਿੱਚ ਮੰਡੀ ਤੇ ਕੁਛ ਠੱਗੀ ਠੋਰੀ ਵੀ ਚੱਲ ਜਾਂਦੀ ਹੈ ਨਾ, ਉਹ ਤੁਸੀਂ ਆਪਦੀ ਜ਼ਿੰਮੇਵਾਰੀ ਤੇ ਖਰੀਦਣਾ ਹੁੰਦਾ, ਤੇ ਕਿਸੇ ਦੇ ਪਿੱਛੇ ਲੱਗ ਕੇ ਤੁਸੀਂ ਮਾਲ ਨਹੀਂ ਖਰੀਦਣਾ ਹੁੰਦਾ ਗਾ। ਤੇ ਆਪਦੀ ਤਸੱਲੀ ਕਰਕੇ ਤੁਸੀਂ ਇੱਥੋਂ ਤੇ ਕਿਸੇ ਜਾਣਕਾਰ ਬੰਦੇ ਨੂੰ ਨਾਲ ਲਿਆ ਕੇ ਤੇ ਤੁਸੀਂ ਮਾਲ ਖਰੀਦ ਸਕਦੇ ਹੋ। ਤੇ ਮਾਹੌਲ ਤੁਸੀਂ ਦੇਖ ਸਕਦੇ ਹੋ ਮੰਡੀ ਦਾ, ਮਾਹੌਲ ਬਹੁਤ ਵਧੀਆ ਹੈਗਾ। ਇੱਧਰ ਸੌਦਾ ਚੱਲੀ ਜਾਂਦਾ।
ਮੰਡੀ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ, ਬਹੁਤ ਮੰਡੀ ਭਰੀ ਹੋਈ ਹੈ ਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਆ ਸਾਰਾ ਕੀ ਮਾਹੌਲ ਆ ਮੰਡੀ ਦਾ, ਹਨਾ, ਕਿੰਨਾ ਕੁ ਗਾਹਕ ਫਿਰਦਾ ਗਾ। ਗਾਹਕ ਬਹੁਤ ਆ, ਮਾਲ ਵੀ ਕਾਫੀ ਹੈਗਾ। ਇਧਰਲੇ ਪਾਸੇ ਸਾਰਾ ਵਪਾਰੀਆਂ ਦਾ ਮਾਲ ਹੁੰਦਾ ਗਾ। ਉਧਰ ਸ਼ੈੱਡਾਂ ਦੇ ਵਿੱਚ ਕੁਝ ਆਮ ਜ਼ਿਮੀਂਦਾਰਾਂ ਦਾ ਮਾਲ ਵੀ ਹੁੰਦਾ ਗਾ ਤੇ ਵਪਾਰੀਆਂ ਦਾ ਵੀ ਹੁੰਦਾ। ਬਹੁਤ ਚੰਗੀਆਂ ਚੰਗੀਆਂ ਮੱਝਾਂ ਝੋਟੀਆਂ ਇਸ ਮੰਡੀ ਦੇ ਉੱਤੇ ਪਹੁੰਚਦੀਆਂ ਗਈਆਂ। ਪੂਰੀਆਂ ਸਿਰੇ ਦੀਆਂ ਸ਼ੌਕੀਨ, ਚੰਗੇ ਦੁੱਧ ਵਾਲੀਆਂ ਮੱਝਾਂ ਝੋਟੀਆਂ ਇਸ ਮੰਡੀ ਦੇ ਉੱਤੇ ਹੁੰਦੀਆਂ ਗਈਆਂ। ਦੇਖ ਸਕਦੇ ਹੋ ਤੁਸੀਂ ਮਾਹੌਲ ਮੰਡੀ ਦਾ। ਮਾਲ ਹਰੇਕ ਤਰ੍ਹਾਂ ਦਾ ਹੀ ਹੁੰਦਾ ਤਕਰੀਬਨ, ਨੀਲੀ ਰਾਵੀ ਹੋ ਗਈਆਂ, ਬੂਰੀਆਂ ਤੇ ਮੋਹਰਾ, ਮੀਣੀ, ਹਰੇਕ ਤਰ੍ਹਾਂ ਦਾ ਮਾਲ ਮਿਲੂਗਾ। ਦੇਖੋ ਮਾਹੌਲ ਮੰਡੀ ਦਾ, ਸਪੈਸ਼ਲ ਮੱਝਾਂ ਦੀ ਮੰਡੀ ਆ ਇਹ। ਵਿੱਚ ਕੋਈ ਟਾਮੀਆਂ ਗਾਵਾਂ ਆ ਜ਼ਰੂਰ ਜਾਂਦੀਆਂ, ਪਰ ਇਹ ਸਪੈਸ਼ਲ ਮੱਝਾਂ ਦੀ ਮੰਡੀ ਆ ਤੇ ਮੱਝਾਂ ਦਾ ਹੀ ਗਾਹਕ ਹੁੰਦਾ। ਬਹੁਤ ਚੰਗੀਆਂ ਚੰਗੀਆਂ ਮੱਝਾਂ ਝੋਟੀਆਂ ਹੁੰਦੀਆਂ। ਆਹ ਵੀ ਝੋਟੀ ਚੰਗੀ ਹੈਗੀ, ਇਹਦਾ ਸੌਦਾ ਚੱਲੀ ਜਾਂਦਾ। ਦੋ ਇੱਧਰ ਜਾਂਦੀਆਂ, ਉਹ ਬੂਰੀ ਜਾਂਦੀ ਹੈ, ਦੇਖ ਸਕਦੇ ਹੋ ਤੁਸੀਂ।
ਗਾਹਕ ਅੱਜ ਕਾਫੀ ਫਿਰਦਾ ਹੈ, ਪਰ ਕੁਛ ਕੁ ਸੌਦੇ ਹੋਏ ਆ ਹਜੇ, ਬਾਕੀ ਹਜੇ ਫਿਰ ਤਕਰੀਬਨ ਟਾਈਮ ਹਜੇ ਥੋੜਾ ਹੋਇਆ ਨਾ, ਤਕਰੀਬਨ 12 ਕੁ ਦਾ ਟਾਈਮ ਆਗਾ, ਹਜੇ ਗੇੜੇ ਗੂੜੇ ਕੱਢਦੇ ਫਿਰਦੇ ਆ। ਅਸਲ ਪਟਾਕੇ ਤਾਂ ਫਿਰ ਆਥਣ ਨੂੰ ਪੈਣੇ ਆ।
ਪਹਿਲਾਂ ਵਾਲੀ ਵੀਡੀਓ ਦੇਖੀ ਹੋਈ।
ਬਾਕੀ ਤਕਰੀਬਨ ਸੌਦੇ ਚੱਲੀ ਵੀ ਜਾਂਦੇ ਹੈਗੇ। ਜਿਹੜਾ ਜਾਨਵਰ ਕੋਈ ਫਿੱਟ ਬਹਿੰਦਾ, ਕੋਈ ਥੋੜਾ ਜਿਹਾ ਭਾਅ ਨਾ ਮਿਲ ਜਾਂਦਾ, ਉਹ ਤਾਂ ਸੌਦਾ ਵੀ ਹੋ ਜਾਂਦਾ।
ਹੈਲੋ।
ਆਹ ਮੱਝ ਦਾ ਵੀ ਸੌਦਾ ਚੱਲਦਾ।
क्या बजे घंटे आएगा, क्या बजे आएगा? 1 बज गया घंटे। कितने क्या बजे पहुंचेगा वो?
ਹੋਰ ਲੈ ਜਾਏਗਾ।